ਹਾਂਜੀ ਮੇਰੇ ਪਿਆਰੇ ਵੀਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਵਾਰ ਫਿਰ ਤੁਹਾਡਾ Dr. Kamboj ਚੈਨਲ ਤੇ ਸਵਾਗਤ ਹੈ। ਤੇ ਜਿਹੜੇ ਆਪਣੇ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਜੋ ਤੁਹਾਨੂੰ ਆਪਾਂ ਅੱਜ ਜਰਸੀ ਗਾਂ ਦਿਖਾਉਣੇ ਆ। ਇਹ ਬਾਈ ਨੇ ਸੇਲ ਕਰਨੀ ਆ, ਬਹੁਤ ਹੀ ਸ਼ੌਂਕ ਤੇ ਸੰਭਾਲ ਦੇ ਨਾਲ ਤਿਆਰ ਕਰੀ ਆ। ਇੱਕ ਝਲਕ ਮਾਰ ਲਓ ਤੁਸੀਂ, ਲੇਵਾ ਥਣ ਲੇਵਾ ਫਿਕਸ ਆ, ਠੰਡੀ ਸੀਲ ਆ ਤੇ ਸੂਣ 'ਚ ਇੱਕ ਦੋ ਦਿਨ ਹੀ ਲੈਂਦੀ ਆ। ਕੋਈ ਵੀ ਭਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਵੀ ਆਪਾਂ ਸਕਰੀਨ ਤੇ ਪਾ ਦਿੰਨੇ ਆ, ਬਾਈ ਨਾਲ ਗੱਲਬਾਤ ਕਰ ਲਿਓ। ਪਹਿਲਣ ਵਹਿੜ ਆ, ਇਹਦੀ ਮਾਂ ਦੇ ਥੱਲੇ ਚੌਵੀ ਲੀਟਰ ਪਲੱਸ ਦੁੱਧ ਸੀ ਤੇ ਤਕਰੀਬਨ ਜਿਹੜੇ ਹਿਸਾਬ ਨਾਲ ਇਹ ਤਿਆਰ ਹੋਈ ਹੈ, ਵੀਹ ਲੀਟਰ ਦੇ ਲਗਭਗ ਇਹ ਦੁੱਧ ਪਹਿਲਣ ਚਵਾ ਦੂਗੀ। ਠੰਡੀ ਸੀਲ ਆ, ਬਾਈ ਤੁਹਾਨੂੰ ਦਿਖਾ ਵੀ ਦਿੰਦਾ ਹੱਥ ਲਾ ਕੇ। ਤੇ ਥਣ ਲੇਵਾ ਵੀ ਦੇਖ ਲਓ, ਤਕਰੀਬਨ ਵੇਲ ਦੀ ਵੀ ਚੰਗੀ ਆ, ਹਾਈਟ ਵੀ ਠੀਕ ਆ, ਬੂਥ ਵੀ ਬਹੁਤ ਹੀ ਪਿਆਰੀ ਆ। ਬਾਕੀ ਗੱਲ ਕਰੀਏ ਤਾਂ ਇਹ ਪਿੰਡ ਆਲਮਵਾਲਾ ਵਿਖੇ ਖੜੀ ਆ, ਜੋ ਮਲੋਟ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਆ। ਬਾਈ ਨੇ ਇਹਦਾ ਰੇਟ ਜੋ ਵੀ ਫਿਕਸ ਕਰਨਾ, ਬਾਈ ਕਹਿੰਦਾ ਫੋਨ ਤੇ ਹੀ ਗੱਲਬਾਤ ਕਰਕੇ ਆਪਾਂ ਰੇਟ ਦੀ ਸੈਟਿੰਗ ਕਰਾਂਗੇ। ਜੋ ਮੁੱਲ ਆ ਬਾਈ ਨੇ ਸ਼ੋਅ ਨਹੀਂ ਕਰਿਆ, ਜੋ ਵੀ ਖਰੀਦਣ ਦਾ ਚਾਹਵਾਨ ਹੋਊਗਾ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਰੇਟ ਦੀ ਸੈਟਿੰਗ ਕਰ ਸਕਦੇ ਹੋ। ਧੰਨਵਾਦ ਜੀ।